ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਮਨੁੱਖ ਇਸ ਸੰਸਾਰ ਦੇ ਵਿੱਚ ਜਦੋਂ ਵਿਚਰਦਾ ਹੈ, ਇਸ ਨੇ ਵਪਾਰੀ ਬਣ ਕੇ ਇਸ ਸੰਸਾਰ ਦੇ ਵਿੱਚ ਵਿਚਰਨਾ ਹੁੰਦਾ ਹੈ। ਜਿਸ ਤਰ੍ਹਾਂ ਆਪਾਂ ਸੰਸਾਰ ਦੇ ਵਿੱਚ ਦੇਖਦੇ ਹਾਂ ਵੀ ਇੱਕ ਵਪਾਰੀ ਚਾਹੇ ਕਿਸੇ ਵੀ ਸਮਾਨ ਦਾ ਵਪਾਰ ਕਰਦਾ ਹੋਵੇ, ਉਹਦੇ ਵਿੱਚ ਉਹ ਆਪਣਾ ਨਫਾ ਅਤੇ ਨੁਕਸਾਨ ਦੇਖਦਾ ਹੈ। ਮੰਨ ਲਓ ਕੋਈ ਵੀ ਚੀਜ਼ ਸੰਸਾਰ ਮੁਖੀ ਉਹ ਲੈਂਦਾ ਹੈ, ਉਹਦਾ ਰੇਟ ਉਹ ਉਨਾ ਕਰਦਾ ਵੀ ਜਿੰਨਾ ਕੁ ਉਹਨੂੰ ਆਪ ਨੂੰ ਵੀ ਵਿੱਚ ਫਾਇਦਾ ਹੋਵੇ। ਉਹ ਹਰ ਇੱਕ ਚੀਜ਼ ਦੇ ਵਿੱਚ ਆਪਣਾ ਨਫਾ ਨੁਕਸਾਨ ਦੇਖਦਾ ਹੈ। ਇਸੇ ਤਰ੍ਹਾਂ ਆਪਾਂ ਵੀ ਸੰਸਾਰ ਦੇ ਵਿੱਚ ਆਉਂਦੇ ਹਾਂ ਇੱਕ ਵਪਾਰੀ ਦੀ ਨਿਆਈਂ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ gurbani ਗੁਰੂ ਵਿੱਚ ਸਮਝਾਉਂਦੇ ਨੇ, ਕਹਿੰਦੇ ਵਣਜ ਕਰੋ ਬੰਜਾਰਿਓ, ਵਖਰ ਲਿਓ ਸੰਭਾਲ, ਤੈਸੀ ਵਸਤ ਵਸਾਈਐ ਜੈਸੀ ਨਿਭੈ ਨਾਲ। ਵਣਜ ਕਹਿੰਦੇ ਨੇ ਵਪਾਰ ਨੂੰ, ਤੇ ਮਹਾਰਾਜ ਕਹਿੰਦੇ ਵੀ ਜਿਹੜਾ ਵਖਰ ਵਕਤ ਹੈ ਇਹਨੂੰ ਸੰਭਾਲ ਕਰੋ, ਕਿਉਂਕਿ ਅਸੀਂ ਆਮ ਸੰਸਾਰ ਦੀਆਂ ਗੱਲਾਂ ਵਿੱਚ, ਸੰਸਾਰ ਦੇ ਕਰਮ ਧੰਦਿਆਂ ਦੇ ਵਿੱਚ ਜਾਂ ਜ਼ਿਆਦਾ ਸਮਾਂ ਅਸੀਂ ਆਮ ਸੰਸਾਰ ਦੇ ਵਿੱਚ ਆਪਣਾ ਵਕਤ ਜਿਹੜਾ ਉਹ ਖਰਾਬ ਕਰ ਦਿੰਦੇ ਹਾਂ, ਕਿਉਂਕਿ ਸਵਾਸ ਔਰ ਸਾਡੇ ਮਿੱਥੇ ਹੋਏ ਨੇ, ਗਿਣਤੀ ਦੇ ਨੇ। ਇਸੇ ਕਰਕੇ ਪਤਾ ਨਹੀਂ ਸਾਨੂੰ ਕਿਹੜੇ ਸਵਾਸ 'ਤੇ ਇਸ ਸੰਸਾਰ ਦੇ ਵਿੱਚੋਂ ਇਹ ਸੰਸਾਰ ਛੱਡਣਾ ਪੈਣਾ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਆ ਵੀ ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਕਹਿੰਦੇ ਵੀ ਜਿਸ ਵਸਤ ਨੂੰ ਤੂੰ ਲੈਣ ਆਇਆ ਸੀ, ਉਹ ਵਸਤ ਆਪਣੀ ਪਹਿਲਾਂ ਪੂਰੀ ਕਰ। ਕਿਉਂਕਿ ਆਪਾਂ ਦੇਖਦੇ ਹਾਂ ਵੀ ਬਹੁਤ ਸਾਰੇ ਜੀਵ ਸੰਸਾਰ ਦੇ ਵਿੱਚ ਜਨਮ ਹੋ ਰਿਹਾ, ਬਹੁਤ ਸਾਰੇ ਜੀਵ ਇਸ ਸੰਸਾਰ ਦੇ ਵਿੱਚੋਂ ਜਾ ਰਹੇ ਆ। ਇਸੇ ਤਰ੍ਹਾਂ ਹੁਣ ਆਪਾਂ ਜਿਹੜਾ ਇਸ ਸੰਸਾਰ ਦੇ ਵਿੱਚ ਇੱਕ ਵਪਾਰੀ ਬਣ ਕੇ ਰਹਿਣਾ ਹੈ। ਜਿਸ ਤਰ੍ਹਾਂ ਵਪਾਰੀ ਹੈ ਉਹ ਸੰਸਾਰ ਦੇ ਵਿੱਚ ਦੇਖਦਾ ਹੈ ਕਿ ਮੇਰਾ ਫਾਇਦਾ ਕਿੱਥੇ ਹੈ, ਨੁਕਸਾਨ ਕਿੱਥੇ ਹੈ। ਇਸੇ ਤਰ੍ਹਾਂ ਆਪਾਂ ਇਸ ਸੰਸਾਰ ਦੇ ਵਿੱਚ ਆਪਣਾ ਫਾਇਦਾ ਦੇਖਣਾ ਹੈ। ਅਸੀਂ ਹੁਣ ਸੰਸਾਰ ਦਾ ਜੇ ਕਰਮ ਧੰਦੇ ਕਰੀ ਜਾਂਦੇ ਹਾਂ, ਰਾਤ ਦਿਨ ਮਾਇਆ ਦੇ ਵਿੱਚ ਫਸੇ ਹਾਂ, ਅਤੇ ਅਸਲ ਜਿਹੜਾ ਆਪਣਾ ਮੂਲ ਹੈ ਉਹਨੂੰ ਅਸੀਂ ਨਹੀਂ ਆਪਣਾ ਨਾਮ ਧਨ ਇਕੱਠਾ ਕਰਦੇ, ਅਤੇ ਫਿਰ ਅੰਤਮ ਸਮੇਂ ਅਸੀਂ ਬਾਜੀ ਤਾਂ ਹਾਰੇ ਹੋਈ ਹਾਰੇ ਹਾਂ, ਅਤੇ ਅੱਗੇ ਦਾ ਵੀ ਫਿਰ ਕੋਈ ਸਾਨੂੰ ਪਤਾ ਨਹੀਂ ਅਸੀਂ ਕਿਸ ਆਕਾਰ ਦੇ ਵਿੱਚ ਪ੍ਰਵੇਸ਼ ਹੋਵਾਂਗੇ।
ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਆ, ਕਹਿੰਦੇ ਵੀ ਲਾਹਾ ਲਓ। ਮਹਾਰਾਜ ਸਮਝਾਉਂਦੇ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੈ ਮੂਲ ਗਵਾਈ ਜੀਓ। ਜਿਹੜੇ ਗੁਰਮੁਖ ਹੁੰਦੇ ਨੇ, ਜਿਹੜੇ ਗੁਰੂ ਦੀ ਮੱਤ ਦੁਆਰਾ ਚੱਲਦੇ ਨੇ, ਉਹ ਇਸ ਸੰਸਾਰ ਦੇ ਵਿੱਚੋਂ ਲਾਹਾ ਲੈਂਦੇ ਨੇ। ਜਿਹੜੇ ਆਪਣੀ ਮੱਤ ਦੁਆਰਾ ਪਿੱਛੇ ਚੱਲਦੇ ਨੇ, ਉਹ ਇਹ ਇਸ ਸੰਸਾਰ ਦੇ ਵਿੱਚੋਂ ਆਪਣਾ ਬਾਜੀ ਹਾਰ ਜਾਂਦੇ ਨੇ। ਹੁਣ ਲਾਹਾ ਇਸ ਸੰਸਾਰ ਦੇ ਵਿੱਚ ਇੱਕ ਹੀ ਹੈ, ਜਗ ਮੇ ਲਾਹਾ ਏਕ ਨਾਮ ਪਾਈਏ ਗੁਰ ਵਿਚਾਰ। ਇੱਕ ਨਾਮ ਦਾ ਹੀ ਲਾਹਾ ਹੈ, ਕਿਉਂਕਿ ਨਾਮ ਧਨ ਨੇ ਸਾਡੇ ਨਾਲ ਜਾਣਾ, ਇੱਥੇ ਤੱਕ ਵੀ ਸਰੀਰ ਵੀ ਪਿੱਛੇ ਰਹਿ ਜਾਂਦਾ ਹੈ। ਅਤੇ ਬਾਕੀ ਅਸੀਂ ਜੋ ਵੀ ਸੇਵਾ ਦਾਨ ਪੁੰਨ ਕਰਦੇ ਹਾਂ ਉਹ ਸਭ ਠੀਕ ਹੈ, ਪਰ ਉਹ ਸਤੋ ਗੁਣ ਤੱਕ ਹੀ ਹੈ, ਅੱਗੇ ਨਾਮ ਹੀ ਹੈ। ਮਨ ਦੇ ਨਾਲ ਜਿਹੜਾ ਨਿਭਣਾ ਉਹ ਨਾਮ ਹੈ। ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਵੱਧ ਤੋਂ ਵੱਧ ਨਾਮ ਦੇ ਨਾਲ ਜੁੜੀਏ, ਨਾਮ ਜਪ ਕੇ ਜਿਹੜਾ ਇਹ ਧਨ ਆ ਇਹ ਇਕੱਠਾ ਕਰੀਏ, ਇਹ ਲਾਹਾ ਲਈਏ, ਕਿਉਂਕਿ ਅਸਲ ਲਾਹਾ ਇਹੀ ਹੈ ਕਿ ਜਿਹੜਾ ਪਰਮਾਤਮਾ ਦਾ ਨਾਮ ਜਪਣਾ ਹੈ। ਬਾਕੀ ਆਪਾਂ ਜੋ ਵੀ ਕਿਰਿਆ ਕਰਮ ਕਰਦੇ ਹਾਂ, ਇਹ ਕੋਈ ਵੀ ਸਾਡੇ ਨਾਲ ਨਿਭਣ ਵਾਲਾ ਨਹੀਂ, ਕੋਈ ਸਾਡੇ ਕੰਮ ਆਉਣ ਵਾਲਾ ਨਹੀਂ। ਕਿਰਿਆ ਕਰਮ ਕਰਨਾ ਹੈ ਅਸੀਂ ਗੁਜ਼ਾਰੇ ਜੋਗਾ, ਫਸਣਾ ਨਹੀਂ ਵਿੱਚ। ਕਈ ਵੇਲੇ ਜੀਵ ਕੀ ਕਰਦਾ, ਜ਼ਿਆਦਾ ਮਾਇਆ ਦੇ ਵਿੱਚ ਫਸ ਜਾਂਦਾ, ਕਿਉਂਕਿ ਮਹਾਰਾਜ ਸਮਝਾਉਂਦੇ, ਜਿਸ ਗ੍ਰਹਿ ਥੋੜ੍ਹੀ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਜ਼ਿਆਦਾ ਸੋ ਪਰਮੰਤਾ। ਜਿਹਦੇ ਕੋਲ ਮਾਇਆ ਥੋੜ੍ਹੀ ਹੈ ਉਹਨੂੰ ਤਾਂ ਚਿੰਤਾ ਪੈ ਗਈ ਵੀ ਹੋਰ ਮੈਂ ਵਧਾਵਾਂ ਕਿੱਦਾਂ, ਕਿਉਂਕਿ ਉਹ ਰਾਤ ਦਿਨ ਇਹੀ ਸੋਚੀ ਜਾਂਦਾ ਕਿ ਮੇਰੀ ਵੱਧ ਤੋਂ ਵੱਧ ਮਾਇਆ ਵਧੇ, ਜਾਂ ਮੈਂ ਆਪਣੇ ਬਿਜ਼ਨਸ ਵਪਾਰ ਕਿਸ ਤਰ੍ਹਾਂ ਚਲਾਵਾਂ, ਕਿਸ ਤਰ੍ਹਾਂ ਖੋਲ੍ਹਾਂ, ਕਿਉਂਕਿ ਸਵਾਸ ਇੱਧਰ ਖਰਚ ਹੋ ਰਿਹਾ। ਅਤੇ ਜਿਹਦੇ ਕੋਲ ਥੋੜ੍ਹੀ ਹੈ ਉਹਨੂੰ ਰਾਤ ਦਿਨ ਇਹ ਟੈਨਸ਼ਨ ਪੈ ਗਈ ਵੀ ਮੈਂ ਵੱਧ ਤੋਂ ਵੱਧ ਹੋਰ ਮਾਇਆ ਕਿਸ ਤਰ੍ਹਾਂ ਇਕੱਠੀ ਕਰ ਲਵਾਂ। ਅਤੇ ਮਹਾਰਾਜ ਕਹਿੰਦੇ ਦੋਨੇ ਡੁੱਬੇ ਆ ਇਹ। ਅਤੇ ਮਹਾਰਾਜ ਸਮਝਾਉਂਦੇ, ਕਹਿੰਦੇ ਖਸਮ ਛੋੜ ਦੂਜੇ ਲੱਗੇ। ਦੂਜੇ ਭਾਉ ਦਾ ਮਤਲਬ ਕਿ ਕੋਈ ਵੀ ਕੰਮ ਚਾਹੇ ਮਾਇਆ ਦਾ ਹੀ ਹੈ, ਡੁੱਬੇ ਸੇ ਬਨਜਾਰਿਆ, ਸਤਿਗੁਰੂ ਹੈ ਬੋਹਿਤਾ ਬਿਰਲੇ ਕਿਨੇ ਵਿਚਾਰਿਆ। ਇਸੇ ਕਰਕੇ ਪਰਮਾਤਮਾ ਤੋਂ ਬਿਨਾਂ ਜਿੰਨੇ ਵੀ ਜੀਵ ਸੀਗੇ, ਚਤਰ ਬੁੱਧੀ ਵਾਲੇ ਸਿਆਣੇ ਜ਼ਿਆਦਾ ਸੀਗੇ, ਉਹ ਸਭ ਡੁੱਬ ਗਏ। ਕਿਉਂਕਿ ਮਹਾਰਾਜ ਸਮਝਾਉਂਦੇ, ਸਿਆਣਪ ਕਾਹੂ ਕਾਮ ਨਾ ਆਵਤ। ਜਿੰਨੀ ਮਰਜ਼ੀ ਸਿਆਣਪ ਹੋਵੇ ਮਨੁੱਖ ਦੇ ਕੋਲ ਦਰਿਆਵੀ, ਜਿੰਨਾ ਚਿਰ ਨਾਮ ਜਪ ਕੇ ਅੰਤਰਮੁਖੀ ਹੋ ਕੇ ਅੰਦਰੋਂ ਜਿੰਨਾ ਚਿਰ ਤੱਤ ਗਿਆਨ ਨਹੀਂ ਪ੍ਰਗਟ ਹੁੰਦਾ ਅਤੇ ਜਾਂ ਅੰਤਰਮੁਖੀ ਹੋ ਕੇ ਆਪਣੇ ਗੁਫਾ ਦੇ ਵਿੱਚ, ਸਹਿਜ ਗੁਫਾ ਦੇ ਵਿੱਚ ਨਹੀਂ ਜਾਂਦਾ, ਅਤੇ ਬਾਕੀ ਜਿੰਨੀ ਵੀ ਸਿਆਣਪ ਹੈ ਮਹਾਰਾਜ ਕਹਿੰਦੇ ਕੋਈ ਤੇਰੇ ਕੰਮ ਆਉਣ ਵਾਲੀ ਨਹੀਂ। ਇਹ ਦਰਿਆਵੀ ਸਿਆਣਪ, ਇਹ ਦਰਿਆਵੀ ਮਾਇਆ ਤੱਕ ਹੀ ਰਹਿ ਜਾਂਦੀ ਆ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ, ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਕਹਿੰਦੇ ਵੀ ਤੁਹਾਡੀ ਮੱਤ ਦੇ ਵਿੱਚ ਬੜੇ ਰਤਨ ਮਾਣਕ ਹੈ, ਪਰ ਜੇ ਤੂੰ ਇੱਕ ਗੁਰੂ ਦਾ ਸ਼ਬਦ ਕਮਾ ਕੇ ਉਸ ਅੰਦਰੋਂ ਪਰਮਾਤਮਾ ਦੀ ਜਿਹੜੀ ਬਖਸ਼ਿਸ਼ ਹੈ ਉਹ ਤੇਰੇ ਉੱਤੇ ਹੋ ਜਾਏ, ਫਿਰ ਤੈਨੂੰ ਇਸ ਮੂਲ ਦਾ ਪਤਾ ਲੱਗੇਗਾ ਵੀ ਸੰਸਾਰ ਦਾ ਮੂਲ ਕੀ ਹੈ। ਆਮ ਤੌਰ 'ਤੇ ਜੀਵ ਆਪਾਂ ਦੇਖਦੇ ਹਾਂ ਇਸ ਸੰਸਾਰ ਦੀ ਮਾਇਆ ਦੇ ਵਿੱਚ ਸੁੱਤਾ ਹੀ ਹੈ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਕਹਿੰਦੇ ਸੁੱਤੜੇ ਅਸੰਖ ਮਾਇਆ ਝੂਠੀ ਕਾਰਨੇ। ਕਹਿੰਦੇ ਵੀ ਗਿਣਤੀ ਤੋਂ ਬਾਹਰ ਅਸੰਖ, ਅਸੰਖ ਗਿਣਤੀ ਤੋਂ ਉੱਪਰ, ਵੱਧ ਤੋਂ ਵੱਧ ਜ਼ਿਆਦਾ ਸੁੱਤੇ ਹੋਏ ਨੇ ਸੰਸਾਰ ਦੇ ਵਿੱਚ ਲੋਕ ਮਾਇਆ ਦੇ ਦਾਇਰੇ 'ਚ। ਇਸੇ ਕਰਕੇ ਪਿਆਰਿਓ, ਜਦੋਂ ਅਸੀਂ ਸਿਮਰਨ ਕਰਾਂਗੇ, ਸਿਮਰਨ ਦਾ ਭਾਵ ਕੀ ਹੁੰਦਾ ਕਿ ਸਾਡਾ ਧਿਆਨ ਬਾਹਰੋਂ ਟੁੱਟ ਕੇ ਅੰਤਰਮੁਖੀ ਅੰਦਰ ਆਉਣਾ ਸ਼ੁਰੂ ਹੋ ਜਾਂਦਾ ਹੈ ਅਤੇ ਅੰਦਰ ਸਾਡੇ ਸੁੱਖ ਹੀ ਸੁੱਖ ਹੈ, ਅੰਦਰ ਸਾਡੇ ਦੁੱਖ ਹੀ ਨਹੀਂ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ। ਘਰ ਜਿਹੜਾ ਆਪਣਾ ਨਿੱਜ ਘਰ ਹੈ, ਨਿੱਜ ਮਹਿਰ ਹੈ, ਸਹਿਜ ਗੁਫਾ ਹੈ, ਉਹਦੇ ਵਿੱਚ ਜਾ ਕੇ ਜਦੋਂ ਸਾਡਾ ਮਨ ਆਜ਼ਾਦ ਹੋ ਜਾਂਦਾ ਫੁਰਨਿਆਂ ਤੋਂ, ਉਦੋਂ ਸਾਡਾ ਮਨ ਸੁਖੀ ਹੋ ਜਾਂਦਾ ਹੈ। ਇਸੇ ਤਰ੍ਹਾਂ ਪਿਆਰਿਓ, ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰੀਏ, ਜਿਹਨੂੰ ਮਹਾਰਾਜ ਸਮਝਾਉਂਦੇ ਪੁੰਨ ਦਾਨ ਜਪ ਤਪ ਜੇਤੇ ਸਭ ਉੱਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਕਹਿੰਦੇ ਵੀ ਸਾਰੀਆਂ ਚੀਜ਼ਾਂ ਤੋਂ ਉੱਪਰ ਇੱਕ ਪਰਮਾਤਮਾ ਦਾ ਨਾਮ ਹੈ, ਵਾਹਿਗੁਰੂ ਮੰਤਰ। ਜਦੋਂ ਅਸੀਂ ਵਾਹਿਗੁਰੂ ਮੰਤਰ ਜਪਦੇ ਹਾਂ, ਫਿਰ ਜਿਹੜਾ ਨੌ ਨਿਧੀਆਂ ਦਾ ਦਾਤਾ ਸਾਡੇ ਅੰਦਰ, ਉਹ ਅਨਹਦ ਸ਼ਬਦ ਵਿੱਚ ਸਾਡੇ ਅੰਦਰ ਨਾਮ ਚੱਲਦਾ ਹੈ। ਫਿਰ ਸਾਡਾ ਮਨ ਜਿਹੜਾ ਸਹਿਜ ਸੁਭਾਏ ਜਦੋਂ ਆਪਾਂ ਵਾਹਿਗੁਰੂ ਮੰਤਰ ਜਪਦੇ ਹਾਂ, ਵਿਚਾਰਾਂ ਤੋਂ ਉੱਪਰ ਉੱਠ ਕੇ ਸੁੰਨ ਵਿੱਚ ਪ੍ਰਵੇਸ਼ ਹੋ ਜਾਂਦਾ ਹੈ ਅਤੇ ਸੁੰਨ ਦੇ ਵਿੱਚੋਂ ਮਾਲਕ ਫਿਰ ਇਹਨੂੰ ਜਗਾਉਂਦਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਧੁਨ ਉਪਜੈ ਸ਼ਬਦ ਜਗਾਇਆ। ਜਦੋਂ ਉਹ ਧੁਨ ਸਾਡੀ ਸਹਿਜ ਵਿੱਚ ਜਾ ਕੇ, ਸਹਿਜ ਗੁਫਾ ਵਿੱਚ ਜਾ ਕੇ, ਸੁੰਨ ਵਿੱਚ ਪ੍ਰਵੇਸ਼ ਹੋ ਕੇ ਅਸੀਂ ਸਿਮਰਨ ਕਰਕੇ ਸੁੰਨ ਵਿੱਚ ਜਾਣਾ, ਸਰੀਰ ਤੋਂ ਅਲੱਗ ਹੋ ਜਾਣਾ, ਉੱਥੋਂ ਫਿਰ ਸਾਨੂੰ ਸ਼ਬਦ ਨੇ ਜਗਾਉਣਾ, ਧੁਨ ਨੇ ਜਗਾਉਣਾ ਉਸਨੇ, ਮਾਲਕ ਦੀ ਨੇ। ਇਸੇ ਤਰ੍ਹਾਂ ਫਿਰ ਸਾਨੂੰ ਪਤਾ ਲੱਗਦਾ ਵੀ ਇਹ ਮਾਇਆ ਦਾ ਜਿਹੜਾ ਜਾਲ ਵਾ, ਇਹ ਤਾਂ ਸਾਰਾ ਝੂਠਾ ਹੀ ਆ। ਆਮ ਤੌਰ 'ਤੇ ਜੀਵ ਇਹਨੂੰ ਸੱਚ ਮੰਨ ਕੇ ਬੈਠ ਗਿਆ ਹੈ। ਸੋ ਇਸੇ ਕਰਕੇ ਗੁਰਮੁਖ ਪਿਆਰਿਓ, ਵੱਧ ਤੋਂ ਵੱਧ ਵਪਾਰ ਇਹੀ ਕਰੋ ਕਿ ਨਾਮ ਦਾ, ਨਾਮ ਜਪੋ, ਤਕੜੇ ਹੋ ਕੇ ਜਪੋ, ਰਾਤ ਦਿਨ ਨਾਮ ਜਪੋ, ਨਾਮ ਜਪਣ 'ਚ ਢਿੱਲ ਨਾ ਕਰੋ, ਬਹਿੰਦਿਆਂ ਉੱਠਦਿਆਂ ਤੁਰਦਿਆਂ ਫਿਰਦਿਆਂ ਨਾਮ ਜਪੋ, gurbani ਗੁਰੂ ਨੂੰ ਪੜ੍ਹੋ ਅਤੇ ਨਾਲ ਵਿਚਾਰੋ ਕਿ ਸਾਨੂੰ ਪਤਾ ਲੱਗੇ ਕਿ ਸਾਡਾ ਜਿਹੜਾ ਅਸਲ ਮਨੋਰਥ ਹੈ ਉਹ ਹੈ ਕੀ ਆ। ਇਸੇ ਕਰਕੇ ਗੁਰਮੁਖ ਪਿਆਰਿਓ, ਵੱਧ ਤੋਂ ਵੱਧ ਲਾਹਾ ਲਵੋ, ਨਾਮ ਜਪੋ ਅਤੇ ਜਦੋਂ ਅਸੀਂ ਨਾਮ ਜਪਾਂਗੇ, ਆਪਣਾ ਧਿਆਨ ਵੱਧ ਤੋਂ ਵੱਧ ਨਾਮ ਦੇ ਵਿੱਚ ਪ੍ਰਤੱਖ ਕਰ ਲਓ। ਅਤੇ ਜਦੋਂ ਅਸੀਂ ਇਸ ਸੰਸਾਰ ਦੇ ਵਿੱਚ ਵਿਚਰਦੇ ਹਾਂ, ਤੁਰਦੇ ਫਿਰਦੇ, ਬਹਿੰਦੇ ਉੱਠਦੇ ਹਾਂ, ਫਿਰ ਇਹ ਨਾਮ ਸਾਡੀ ਰਸਨਾ 'ਤੇ ਸਾਡੇ ਅੰਤਰਮੁਖੀ ਇਹ ਵਸ ਜਾਂਦਾ ਹੈ। ਫਿਰ ਇਹ ਸਹਿਜ ਸੁਭਾਅ ਸਾਡੀ ਜ਼ੁਬਾਨ 'ਤੇ ਅੰਦਰ ਚੱਲੀ ਜਾਂਦਾ ਵਾਹਿਗੁਰੂ ਵਾਹਿਗੁਰੂ।
ਜਦੋਂ ਵਾਹਿਗੁਰੂ ਮੰਤਰ ਚੱਲਦਾ, ਫਿਰ ਉਸ ਤੋਂ ਬਾਅਦ ਸਾਡੇ ਅੰਦਰ ਜਿਹੜੀ ਪਰਮਾਤਮਾ ਦੇ ਮੁਖ ਦੀ ਆਵਾਜ਼ ਹੈ, ਸਹਿਜ ਧੁਨ, ਜਿਹਨੂੰ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਤੇਰਾ ਮੁਖ ਸੁਭਾਵਾ ਜੀਉ ਸਹਿਜ ਧੁਨ ਬਾਣੀ, ਉਹ ਪ੍ਰਗਟ ਹੋ ਜਾਂਦੀ ਅੰਦਰ। ਫਿਰ ਫਿਰ ਅੰਦਰ ਬਾਜੇ ਵੱਜਦੇ ਰਹਿੰਦੇ, ਜਿਹਨੂੰ ਮਹਾਰਾਜ ਸਮਝਾਉਂਦੇ ਕਹੋ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਬਾਜੇ। ਸੋ ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਵੱਧ ਤੋਂ ਵੱਧ ਨਾਮ ਜਪੋ, ਨਾਮ।